ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਹਰਮੀਤ ਪਠਾਨ ਮਾਜਰਾ, MLA ਹਲਕਾ ਸਨੌਰ। ਅੱਜ ਲਾਈਵ ਹੋਣ ਦਾ ਮਕਸਦ ਸੀ ਵੀ ਜਿਹੜੀ ਨਰੇਗਾ ਦਾ ਇਸ਼ੂ ਚੱਲਿਆ ਆ ਪੰਜਾਬ ਦੇ ਵਿੱਚ ਨਹੀਂ, ਆਲ ਇੰਡੀਆ 'ਚ ਵੈਸੇ ਵੀ, ਜੋ ਪਹਿਲੋਂ ਜਿਵੇਂ 90% ਸੈਂਟਰ ਸਰਕਾਰ ਪਾਉਂਦੀ ਹੁੰਦੀ ਸੀ ਲੇਬਰ ਦੇ ਵਿੱਚ ਤੇ 10% ਪਾਉਂਦੀ ਹੁੰਦੀ ਸੀ ਪੰਜਾਬ ਸਰਕਾਰ, ਚਾਹੇ ਅਦਰ ਕੋਈ ਵੀ ਸਟੇਟ ਆ। ਤੇ ਮਟੀਰੀਅਲ ਦੇ ਵਿੱਚ ਜਿਹੜਾ ਸੀ 25% ਆਪਣੇ ਪੰਜਾਬ ਪਾਉਂਦਾ ਹੁੰਦਾ ਸੀ ਤੇ 75% ਸੈਂਟਰ ਪਾਉਂਦਾ ਸੀ। ਹੁਣ ਉਹਨਾਂ ਨੇ 60-40 ਕਰਤਾ, ਦਿਹਾੜੀਆਂ ਦਾ ਵੀ, ਲੇਬਰ ਦਾ ਵੀ ਤੇ ਮਟੀਰੀਅਲ ਦਾ ਵੀ। ਵੈਸੇ ਸੈਂਟਰ ਨੂੰ ਇਹ ਜਿਹੜੀ ਗਰੀਬਾਂ ਦੇ ਨਾਲ ਇਹ ਧੱਕਾ ਆ, ਇਹ ਵਾਪਸ ਲੈਣਾ ਚਾਹੀਦਾ, ਉਹ ਆਪਣਾ ਰੋਸ ਕਰਨਾ ਬਣਦਾ। ਪਰ ਅਸੀਂ ਕੋਈ ਸਵੇਰੇ ਮੈਨੂੰ ਪਤਾ ਵੀ ਵਿਧਾਨ ਸਭਾ ਲੱਗਣੀ ਆ, ਵੀ ਵਿਧਾਨ ਸਭਾ ਦੇ ਵਿੱਚ ਕੁਝ ਮਤੇ ਪੈਣੇ ਆ। ਇੱਕ ਬੇਨਤੀ ਆ ਵੀ ਇਹੋ ਜਿਹਾ ਕੋਈ ਮਤਾ ਸਰਕਾਰ ਨਾ ਲੈ ਕੇ ਆਵੇ ਜਿਹ 'ਚ ਬੇਰੋਜ਼ਗਾਰ ਹੋ ਜਾਣ ਲੋਕ ਸਾਰੇ। ਤਕਰੀਬਨ 11 ਲੱਖ ਬੰਦਾ ਪੰਜਾਬ ਦੇ ਵਿੱਚ ਰੋਜ਼ਗਾਰ ਤੇ ਲੱਗਾ, ਗਰੀਬ job card ਆ ਲੋਕਾਂ ਦੇ, 11 ਲੱਖ ਪਰਿਵਾਰ ਦੇ। ਜਿਵੇਂ ਸਾਡਾ ਹਲਕਾ ਸਨੌਰ ਆ, ਤਕਰੀਬਨ 16,000 job card ਸਾਡੇ ਹਲਕੇ ਸਨੌਰ ਦੇ ਆ, ਤੇ ਜਿਹਦੇ ਚ ਆਪਾਂ ਕਹਿ ਸਕਦੇ ਹਾਂ ਵੀ 16,000 ਪਰਿਵਾਰ, ਤੇ ਜੇ ਆਪਾਂ ਉਹਨਾਂ ਦੇ ਜੀ ਗਿਣੀਏ ਤਾਂ ਤਕਰੀਬਨ 50,000 ਬੰਦਾ ਇਹਦੇ ਵਿੱਚ ਕੰਮ ਪਰਿਵਾਰ ਲੋਕਾਂ ਨੂੰ ਰੋਜ਼ਗਾਰ ਮਿਲਦਾ ਸੀ। ਕਿਉਂ ਹਰ ਇੱਕ ਬੰਦਾ ਜਿਹੜਾ ਆਪਦੀ ਬਜ਼ੁਰਗ ਵੀ ਦਿਹਾੜੀ ਕਰ ਲੈਂਦਾ ਸੀ, ਪੈਸੇ ਉਹਨੂੰ ਚਾਰ ਆ ਜਾਂਦੇ ਸੀ ਇਹਦੇ ਵਿੱਚੋਂ। ਦੂਸਰਾ ਨੰਬਰ, ਮੈਨੂੰ ਪਤਾ ਲੱਗਾ ਵੀ ਸਵੇਰੇ ਸਰਕਾਰ ਇਹਦੇ ਤੇ ਪਾਬੰਦੀ ਲਾਉਣਾ ਚਾਹੁੰਦੀ ਆ। ਆਪਾਂ ਪਿਛਲੇ ਸਾਲ ਦੇ ਵਿੱਚ ਸਿਰਫ ਤੇ ਸਿਰਫ 1300 ਕਰੋੜ ਰੁਪਏ ਦਾ ਕੰਮ ਹੋਇਆ ਪੰਜਾਬ ਦੇ ਵਿੱਚ ਨਰੇਗਾ 'ਚ। ਤੇ ਜੇ ਸਰਕਾਰ ਇਸ ਨੂੰ ਬੰਦ ਕਰਦੀ ਆ, ਜੇ ਅਸੀਂ ਪਰ 60-40 ਵੀ ਹੁੰਦਾ ਸਾਡਾ, ਤੇ ਉਹਦੇ ਹਿਸਾਬ ਨਾਲ 400-500 ਕਰੋੜ ਰੁਪਈਆ ਕੋਈ ਮਾਇਨੇ ਨਹੀਂ ਰੱਖਦਾ ਪੰਜਾਬ ਸਰਕਾਰ ਵਾਸਤੇ। ਅਸੀਂ ਐਡਵਰਟਾਈਜ਼ਮੈਂਟ ਤੇ ਕਿੰਨੇ ਲੱਖਾਂ ਰੁਪਈਆ ਖਰਚ ਕਰਦੇ ਹਾਂ। ਰੋਸ ਕਰਨਾ ਸਾਡਾ ਬਣਦਾ, ਅਸੀਂ ਰੋਸ ਕਰੋ, ਉਹਦੇ 'ਚ ਐਗਰੀ ਆ, ਸਾਰੇ ਲੋਕ ਤੁਹਾਡੇ ਨਾਲ ਐਗਰੀ ਆ। ਪਰ ਜੇ ਕੰਮ ਬੰਦ ਕਰਕੇ job card ਬੰਦ ਕਰ ਦੋ ਤੇ ਗਰੀਬ ਬਿਲਕੁਲ ਹੀ ਰਗੜੇ ਜਾਣਗੇ ਉਹਦੇ 'ਚ। ਇਸ ਕਰਕੇ ਇਹੋ ਜਿਹਾ ਕੋਈ ਵੀ ਸਰਕਾਰ ਮਤਾ ਨਾ ਲੈ ਕੇ ਆਵੇ ਜਿਸ 'ਚ ਗਰੀਬਾਂ ਦਾ ਰੋਜ਼ਗਾਰ ਖੋਹਿਆ ਜਾਵੇ। ਸਰਕਾਰ ਨੂੰ ਇਹ 200-400 ਕਰੋੜ ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ। ਅੱਜ ਗਰੀਬ ਘਰਾਂ ਬਹਿ ਗਏ ਆਪਦੇ ਘਰਾਂ ਦੇ ਵਿੱਚ। ਦੂਸਰਾ ਨੰਬਰ, ਮੈਂ ਆਪਣੇ ਹਲਕਾ ਸਨੌਰ ਵਾਸੀ ਜਿੰਨੇ ਵੀ ਸਾਡੇ ਸਰਪੰਚ ਨੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਜਿੰਨੇ ਵੀ ਤੁਸੀਂ ਲਾਈਵ ਦੇ ਨਾਲ ਜੁੜੇ ਹੋ, ਤਕਰੀਬਨ 91 92 ਬੰਦੇ ਲਾਈਵ 'ਚ ਜੁੜੇ ਆ, ਤੇ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਦੇ ਇਹ ਐਮਐਲਏ ਕੋਲ, ਸੀਐਮ ਸਾਹਿਬ ਕੋਲ, ਮੰਤਰੀਆਂ ਕੋਲ ਇਹ ਜਿਹੜੀ ਇਹ ਵੀਡੀਓ ਜਾਵੇ, ਤੇ ਤਾਂ ਕਿ ਸਾਡੇ ਜਿਹੜੇ ਕੱਲ੍ਹ ਨੂੰ ਵਿਧਾਨ ਸਭਾ ਦੇ ਵਿੱਚ ਐਮਐਲਏ ਨੇ ਚਾਹੇ ਮੰਤਰੀ ਨੇ, ਉਹ ਬੋਲ ਸਕਣ। ਜੇ ਲੋਕਾਂ ਦੀਆਂ ਇਹ ਇਸ ਚੀਜ਼ ਤੇ ਤੁਸੀਂ ਨਾ ਬੋਲੇ, ਐਮਐਲਏ ਜਾਂ ਮੰਤਰੀ ਨਾ ਬੋਲੇ, ਕੋਈ ਬੰਦ ਕਰਨ ਦਾ ਇਸ਼ੂ ਕਰ ਲਿਆ, ਤੇ ਤੁਹਾਨੂੰ ਇਹ ਬਹੁਤ ਮਹਿੰਗਾ ਪੈਣਾ ਕੰਮ। ਲੋਕਾਂ ਨੇ ਬਹੁਤ ਤੁਹਾਡੇ ਐਂਟੀ ਹੋ ਜਾਣਾ ਤੇ ਬਹੁਤ ਹੀ ਜ਼ਿਆਦਾ ਤੁਹਾਡਾ ਜਿਹੜਾ ਮੁਖਾਲਫਤ ਹੋਣੀ ਆ। ਮੈਂ ਆਪਣੇ ਹਲਕੇ ਸਨੌਰ ਵਾਲੇ ਜਿੰਨੇ ਵੀ ਮੇਰੇ ਸਰਪੰਚ ਸਾਹਿਬਾਨ ਵੀਰ ਨੇ ਤੇ ਜਿੰਨੇ ਵੀ ਨਰੇਗਾ ਦੇ ਵਿੱਚ ਕੰਮ ਕਰਦੇ ਨੇ ਬੰਦੇ, ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜਿਨ੍ਹਾਂ ਜਿਨ੍ਹਾਂ ਨੂੰ ਜਿਨ੍ਹਾਂ ਦੇ ਕੰਮ ਪਾਸ ਹੋਏ ਆ, ਜਿਹੜੇ ਜਿਹੜੇ ਕੰਮ ਹੋਣ ਵਾਲੇ ਆ, ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਰੋਜ਼ਗਾਰ ਦਿਓ ਲੋਕਾਂ ਨੂੰ, ਗਰੀਬਾਂ ਨੂੰ ਰੋਜ਼ਗਾਰ ਦਿਓ। ਜੇ ਤੁਹਾਡੇ ਕੋਲ ਮਟੀਰੀਅਲ ਹੈ ਨਹੀਂਗਾ ਕਿਸੇ ਕੋਲ, ਜਿਹੜਾ ਕੰਮ ਪਾਸ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਲਓ, ਮੇਰੇ ਬੇਟੇ ਨਾਲ ਕਰ ਲਓ, ਗੁਰੀ ਨਾਲ ਕਰ ਲਓ। ਤੁਹਾਨੂੰ ਮਟੀਰੀਅਲ ਮੈਂ ਚਾਹੇ ਜਿੱਥੋਂ ਮਰਜ਼ੀ ਚੁਕਾਵਾਂ, ਤੇ ਮੈਂ ਤੁਹਾਨੂੰ ਮਟੀਰੀਅਲ ਚੁਕਾਊਂਗਾ। ਸਰਕਾਰ ਉਹਦੇ ਅਜੇ ਪੈਸੇ ਦਿੰਦੀ ਦਵੇ, ਨਹੀਂ ਦਿੰਦੀ ਨਾ ਦਵੇ, ਕੋਈ ਚੱਕਰ ਨਹੀਂ, ਪਰ ਤੁਹਾਨੂੰ ਤੁਹਾਡਾ ਕੰਮ ਨਹੀਂ ਰੁਕਣ ਦਿੰਦਾ। ਤੁਹਾਡੇ ਭਰਾ ਦਾ ਤੁਹਾਡੇ ਨਾਲ ਵਾਅਦਾ। ਜਿੰਨੇ ਵੀ ਸਰਪੰਚ ਆ ਸਾਰੇ ਆ, ਉਹਨਾਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਪਿੰਡ ਜਿੱਥੇ ਜਿੱਥੇ ਤੁਹਾਡੇ ਕੰਮ ਪਾਸ ਆ, ਇਹਨਾਂ ਨੂੰ ਕੰਮ ਚਲਾਓ। ਆਪਾਂ ਪਹਿਲੋਂ ਵੀ ਨਰੇਗਾ ਚੋਂ ਕੰਮ ਜਿੰਨੇ ਚਲਾਏ ਆ, ਜਿੰਨੇ ਵੀ ਪਿੰਡਾਂ ਦੇ ਵਿੱਚ ਕੰਮ ਚਲਾਏ ਆ, ਕਰੋੜਾਂ ਰੁਪਈਆ ਲੋਕਾਂ ਨੇ, ਸਰਪੰਚਾਂ ਨੇ ਲਾਇਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਤਕਰੀਬਨ 150 ਤੋਂ ਉੱਤੇ ਬੰਦੇ ਆਪਣੇ ਨਾਲ ਜੁੜ ਗਏ, ਤੇ ਸਾਰੇ ਸ਼ੇਅਰ ਕਰੋ ਇਹਨੂੰ ਤਾਂ ਕਿ ਸਰਕਾਰ ਕੋਲ ਇਹ ਚੀਜ਼ ਜਿਹੜੀ ਜਾਵੇ। ਜੇ ਇਹ ਬੰਦ ਹੁੰਦੀ ਆ, 2100 ਮੁਲਾਜ਼ਮ ਘਰਾਂ 'ਚ ਬਹਿ ਜਾਊਗਾ, ਜਿਹਨੂੰ ਅਸੀਂ ਕਹਿੰਦੇ ਵੀ ਅਸੀਂ ਰੋਜ਼ਗਾਰ ਦਿੱਤਾ, ਇੰਨੇ ਹਜ਼ਾਰ ਨੌਕਰੀ ਦਿੱਤੀ ਆ। ਜਿਹੜੇ ਨਰੇਗਾ ਦੇ ਵਿੱਚ ਕੰਮ ਕਰਦੇ, 2100 ਬੰਦਾ ਕੰਮ ਕਰਦਾ ਅਜੇ ਪੰਜਾਬ ਦੇ ਵਿੱਚ ਸਾਰੇ ਦੇ, ਇਹ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਬਹਿ ਜਾਣਗੇ। ਤੇ ਤੁਹਾਨੂੰ ਬੇਨਤੀ ਆ, ਨਰੇਗਾ ਵਾਲੇ ਗਰੀਬ ਬੰਦੇ ਆ, ਇਹਨਾਂ ਦਾ ਕੰਮ ਚਲਾਓ, ਆਪੋ ਆਪਣੇ ਪਿੰਡ job card ਜਿਹੜੇ ਉਹਨੂੰ ਸ਼ੁਰੂ ਕਰਾਓ। ਤੁਹਾਨੂੰ ਮਟੀਰੀਅਲ ਦੀ ਲੋੜ ਆ, ਤੁਹਾਨੂੰ ਕਿਸੇ ਚੀਜ਼ ਦੀ ਵੀ ਲੋੜ ਆ, ਤੁਹਾਡਾ ਭਰਾ ਤੁਹਾਡੇ ਨਾਲ ਖੜਾ, ਚਾਹੇ ਮੈਂ ਕਿਤੋਂ ਕਰਕੇ ਦੇਵਾਂ ਤੁਹਾਨੂੰ। ਜਿਸ ਤਰ੍ਹਾਂ ਪਹਿਲਾਂ ਤੁਹਾਡਾ ਕੰਮ ਚਲਾਇਆ ਸੀ, ਇਸ ਤਰ੍ਹਾਂ ਹੀ ਤੁਹਾਨੂੰ ਵੀ ਮੈਂ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੰਦਾ। ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਮੁਹੱਈਆ ਕਰਵਾਊਂਗਾ। ਜੋ ਜੋ ਵੀ ਤੁਹਾਨੂੰ ਚਾਹੀਦਾ ਆ, ਉਹ ਤੁਸੀਂ ਆਪਦੇ ਭਰਾ ਨਾਲ ਸੰਪਰਕ ਕਰੋ। ਤੇ ਜੇ ਤੁਸੀਂ ਐਮਐਲਏ ਬਣਾਇਆ ਤੇ ਤੁਹਾਡੇ ਨਾਲ ਅਖੀਰਲੇ ਸਾਹਾਂ ਤੱਕ ਤੁਹਾਡੇ ਨਾਲ, ਹਲਕਾ ਸਨੌਰ ਵਾਲਿਆਂ ਦੇ ਨਾਲ ਮੈਂ ਖੜਾ। ਹਰ ਇੱਕ ਸਰਪੰਚ ਜਿਹੜਾ ਬਣਾਇਆ, ਮੈਂ ਤੁਹਾਡਾ ਧੰਨਵਾਦੀ ਹਾਂ। ਤੁਸੀਂ ਸਾਰਿਆਂ ਨੇ ਬੜਾ ਵਧੀਆ ਜਿਹੜਾ ਪਰਫਾਰਮੈਂਸ ਦਿਖਾਈ ਆ ਇਸ ਇਲੈਕਸ਼ਨ ਦੇ ਵਿੱਚ। ਜਿਹੜੇ ਤੁਹਾਨੂੰ ਡੰਮੀਆਂ ਕਹਿੰਦੇ ਸੀ ਵੀ ਇਹ ਡੰਮੀਆਂ ਸਰਪੰਚ ਬਣਾਏ ਆ ਪਠਾਨ ਮਾਜਰੇ ਨੇ, ਵੀ ਉਹ ਜਿਹੜੇ ਉਹ ਤੁਸੀਂ ਵਧੀਆ ਆਪਦਾ ਪਰਫਾਰਮੈਂਸ ਕਰਕੇ ਆਪਦਾ ਵਧੀਆ ਜਿਹੜਾ ਦਿਖਾਇਆ ਵੀ ਅਸੀਂ ਜੇ ਸਰਪੰਚ ਬਣਿਆ ਤੇ ਅਸੀਂ ਲੋਕਾਂ ਦੀਆਂ ਵੋਟਾਂ ਦੇ ਨਾਲ ਤੇ ਜਾਂ ਅਸੀਂ ਲੋਕਾਂ ਦੇ ਪਿਆਰ ਦੇ ਨਾਲ ਸਰਪੰਚ ਬਣਿਆ। ਇਹ ਬੜੀ ਵੱਡੀ ਗੱਲ ਤੇ ਬੜੀ ਵੱਡੀ ਮੋਹਰ ਲਾਈ ਤੁਸੀਂ, ਤੇ ਮੈਂ ਤੁਹਾਡੇ ਤੇ ਵਿਸ਼ਵਾਸ ਵੀ ਕਰਦਾ ਤੇ ਤੁਹਾਨੂੰ ਮੈਂ ਇੱਕ ਭਰੋਸਾ ਵੀ ਦਿਵਾਉਣਾ, ਤੁਹਾਡਾ ਭਰਾ ਹੋਣ ਕਰਕੇ ਤਕਰੀਬਨ 8-10 ਬੰਦੇ ਆ ਮੇਰੇ ਹਲਕੇ ਦੇ ਵਿੱਚ ਜਿਹੜੇ ਮੇਰੇ ਨਾਲੋਂ ਵੱਡੀ ਉਮਰ ਦੇ ਸਰਪੰਚ ਆ, ਤੇ ਨਹੀਂ ਤੇ ਸਾਰੇ ਮੇਰੇ ਤੋਂ ਛੋਟੀ ਉਮਰ ਦੇ ਸਰਪੰਚ ਮੇਰੇ ਹਲਕੇ ਸਨੌਰ ਦੇ ਬਣਾਏ ਆ ਮੈਂ। ਤੇ ਮੈਂ ਆਸ ਕਰਦਾ ਵੀ ਸਾਰਿਆਂ ਸਰਪੰਚਾਂ ਨੂੰ ਵੀ ਤੁਸੀਂ ਆਪਣੇ ਹਲਕੇ ਦੇ ਵਿੱਚ ਕੰਮ ਇਹ ਨਹੀਂ ਬੰਦ ਨਹੀਂ ਹੋਣ ਦੇਣਾ ਨਰੇਗਾ ਦਾ, ਇਹਨੂੰ ਚਾਲੂ ਰੱਖੋ। ਜਿਹੜੇ ਜਿਹੜੇ ਕੰਮ ਪਾਸ ਹੋ ਜਾਂਦੇ ਤੁਹਾਡੇ ਜਾਂ ਪਾਸ ਤੁਸੀਂ ਕਰਾ ਲਓਗੇ, ਮਟੀਰੀਅਲ ਤੁਹਾਡਾ ਭਰਾ ਬੈਠਾ, ਤੁਹਾਡੇ ਨਾਲ ਵਾਅਦਾ ਆ, ਤੁਹਾਨੂੰ ਕਿਸੇ ਨੂੰ ਮਟੀਰੀਅਲ ਦੀ ਕਮੀ ਨਹੀਂ ਆਉਣ ਦਿੰਦਾ। ਸੰਪਰਕ ਕਰੋ ਮੇਰੇ ਨਾਲ, ਜਿੱਥੋਂ ਤੱਕ ਮੈਂ ਤੁਹਾਡੇ ਨਾਲ ਚੱਲ ਸਕਦਾ ਮੈਂ ਤੁਹਾਡੇ ਨਾਲ ਚੱਲੂੰਗਾ। ਤੇ ਤੁਸੀਂ ਆਪੋ ਆਪਣੇ ਪਿੰਡਾਂ ਦੇ ਵਿੱਚ ਜਿਹੜੀਆਂ ਵੀ ਗਲੀਆਂ ਨਾਲੀਆਂ ਜੋ ਵੀ ਪਾਸ ਕਰਾਉਣਾ ਕਰਾਓ, ਤੇ ਆਪਾਂ ਇਹਨੂੰ ਕੰਮ ਕਰਾਈਏ। ਸਰਕਾਰ ਕੋਲ ਅਜੇ ਪਤਾ ਨਹੀਂ ਪੈਸੇ ਦੇਣੇ ਜਾਂ ਨਹੀਂ ਦੇਣੇ, ਅਜੇ ਕੀ ਹੋਣਾ ਕਿ ਨਹੀਂ ਹੋਣਾ। ਤੇ ਮੈਂ ਆਪਦੇ ਛੋਟੇ ਵੀਰ ਨੂੰ ਵੀ ਇੱਕ ਸਲਾਹ ਦੇਣੀ ਚਾਹੁੰਦਾ ਵੀ ਜਿਹੜੇ ਤੇਰੀ ਅਜੇ ਐਕਸਪੀਰੀਅੰਸ ਦੇ ਹਿਸਾਬ ਨਾਲ ਤੂੰ ਅਜੇ ਨਹੀਂ, ਤੈਨੂੰ ਪਤਾ ਜੋ ਮੈਂ ਪਾਸ ਕਰਾਇਆ ਨਾ, ਇਹ ਹਲਕੇ ਸਨੌਰ ਦੀ ਮੰਗ ਸੀ ਤੇ ਹਲਕੇ ਸਨੌਰ ਦੇ ਇਹ ਚੀਜ਼ਾਂ ਦੀ ਲੋੜ ਸੀ। ਜਿਹੜੇ ਤੂੰ ਸਾਰਾ ਕੁਝ 2-2 ਲੱਖ ਰੁਪਇਆ ਪਿੰਡਾਂ 'ਚ ਵੰਡਤਾ, ਇਹ ਗਲੀਆਂ ਨਾਲੀਆਂ ਨਹੀਂ ਪੂਰੀਆਂ ਕੋਈ ਕਰਾ ਸਕਦੀ ਸਰਕਾਰ। ਜਿਹੜੇ ਮੈਂ ਗਰਾਊਂਡ ਬਣਾ ਕੇ ਦਿੱਤੇ ਸੀ, ਇੱਕ ਇਸ਼ੂ ਬਣਾ ਕੇ ਤੂੰ ਆਪਦੀ ਈਗੋ ਨੂੰ ਸੈਟੀਸਫਾਈ ਕਰਨ ਵਾਸਤੇ ਤੂੰ ਇਹ ਸਾਰਾ ਕੁਝ ਖਤਮ ਕਰਕੇ ਰੱਖਤਾ। ਮੇਰੇ ਸਾਰੇ ਗਰਾਊਂਡ ਜਿਹੜੇ ਮੈਂ 170 ਦੇ ਨੇੜੇ ਪਿੰਡਾਂ ਦੇ ਵਿੱਚ ਗਰਾਊਂਡ ਪਾਸ ਕਰਾਏ ਸੀ, 1.5-1.5 ਲੱਖ ਰੁਪਈਆ ਮੈਂ ਜਮ੍ਹਾਂ ਕਰਾਇਆ ਸੀ ਨਰੇਗਾ 'ਚ, ਵੀ ਜਿੱਥੇ 5 ਲੱਖ ਰੁਪਈਆ ਇੱਕ ਗਰਾਊਂਡ ਤੇ ਲੱਗਣਾ ਸੀ, 1.5 ਲੱਖ ਰੁਪਈਆ ਆਪਾਂ ਦੇਣਾ ਸੀ ਪੰਚਾਇਤ ਨੇ ਤੇ 3.5 ਲੱਖ ਰੁਪਈਆ ਉਹਦੇ 'ਚ ਨਰੇਗਾ ਨੇ ਦੇਣਾ ਸੀ। ਉਹ ਜੇ ਬਣਦੇ ਤੇ 170 ਪਿੰਡ ਦੇ ਵਿੱਚ ਬੱਚੇ ਆਪੋ ਆਪਣੀ ਗੇਮਾਂ ਕਰਦੇ, ਕੁਝ ਸਰੀਰ ਬਣਦੇ ਉਹਨਾਂ ਦੇ, ਕੁਝ ਉਹ ਨੌਕਰੀ ਵੱਲ ਨੂੰ ਉਹਨਾਂ ਦਾ ਰੁਝਾਨ ਹੁੰਦਾ। 40 ਪਿੰਡਾਂ 'ਚ ਮੈਂ 10-10 ਲੱਖ ਰੁਪਈਆ ਗਰਾਊਂਡਾਂ ਵਾਸਤੇ ਦਿੱਤਾ, ਇਹਨਾਂ ਜਿੰਮ ਵਾਸਤੇ ਪਾਇਆ ਸੀ, ਉਹ ਵੀ ਤੂੰ ਸਾਰਾ ਕੈਂਸਲ ਕਰਤਾ। ਇਹ ਜਿਹੜੀਆਂ ਸੜਕਾਂ ਜਾਂ ਗਲੀਆਂ ਨਾਲੀਆਂ ਇਹ ਤਾਂ ਬਣਦੀਆਂ ਰਹਿਣਗੀਆਂ, ਪਰ ਜੇ ਮੁੰਡਿਆਂ ਦੇ ਵਾਸਤੇ ਅਸੀਂ ਗੇਮਾਂ ਦੇ ਦਿੰਦੇ ਉਹ ਚੀਜ਼ਾਂ, ਤੇ ਮੇਰਾ ਖਿਆਲ ਸਭ ਤੋਂ ਵਧੀਆ ਪੰਜਾਬ ਦਾ ਇੱਕ ਨੰਬਰ ਤੇ ਆਪਣਾ ਹਲਕਾ ਹੋਣਾ ਸੀ। ਪਰ ਤੇਰੀ ਆਪਣੀ ਸੋਚ ਆ, ਸਾਡੀ ਸੋਚ ਆ, ਮੇਰੀ ਸੋਚ ਸੀ ਵੀ ਮੈਂ ਆਪਣੇ ਯੂਥ ਨੂੰ, ਆਪਣੇ ਲੋਕਾਂ ਨੂੰ, ਜਿਹੜੇ ਪਛੜਿਆ ਹੋਇਆ ਇਲਾਕਾ ਆ, ਵੀ ਇਹਦੇ ਵਾਸਤੇ ਜੇ ਮੈਂ ਕੁਝ ਕਰ ਸਕਦਾ, ਤੇ ਸਾਡੀ ਸੋਚ ਸੀ ਮੇਰੀ ਤੇ ਮੇਰੇ ਬੇਟੇ ਦੀ ਵੀ ਅਸੀਂ ਵੱਧ ਤੋਂ ਵੱਧ ਯੂਥ ਨੂੰ ਗੇਮਾਂ ਦੇ ਵਿੱਚ ਲਾਈਏ ਤਾਂ ਕਿ ਨਸ਼ਿਆਂ ਤੋਂ ਦੂਰ ਰਹਿਣ ਇਹ ਤੇ ਸਾਡੇ ਪੰਜਾਬ ਦੇ ਵਿੱਚ ਆਪਣੀਆਂ ਗੇਮਾਂ ਦਾ ਹਿੱਸਾ ਪਾਉਣ ਤੇ ਇਹ ਕੁਛ ਨਾ ਕੁਛ ਪੰਜਾਬ ਦਾ ਨਾਂ ਰੋਸ਼ਨ ਕਰਨ, ਸਾਡੇ ਹਲਕੇ ਦਾ ਨਾਂ ਰੋਸ਼ਨ ਕਰਨ, ਆਪਣੇ ਪਿੰਡਾਂ ਦਾ ਨਾਂ ਰੋਸ਼ਨ ਕਰਨ। ਤੁਹਾਨੂੰ ਬੇਨਤੀ ਆ, ਸਰਕਾਰ ਨੂੰ ਵੀ ਬੇਨਤੀ ਆ, ਨਰੇਗਾ ਬਿਲਕੁਲ ਨਾ ਬੰਦ ਕਰਿਓ। ਲੋਕਾਂ ਨੂੰ ਬਹੁਤ ਇਹਦੀ ਜ਼ਰੂਰਤ ਹੈ। ਗਰੀਬ ਲੋਕ ਜਿਹੜੇ ਅੱਜ ਆਪਣੇ ਘਰਾਂ ਦੇ ਵਿੱਚ ਬੈਠੇ ਆ, ਰੋਜ਼ਗਾਰ ਇਹਨਾਂ ਦਾ ਸਾਰਾ ਖਤਮ ਹੋ ਜਾਣਾ। ਬਜ਼ੁਰਗ ਵੀ ਅੱਜ ਆਪਦੇ ਬੱਚਿਆਂ ਵਾਸਤੇ ਕੁਛ ਨਾ ਕੁਛ ਇਸ ਨਰੇਗਾ ਚੋਂ ਲੈ ਜਾਂਦਾ ਸੀ ਘਰੇ। ਤੇ ਤੁਹਾਨੂੰ ਬੇਨਤੀ ਆ ਵੀ ਇਹਨੂੰ ਬੰਦ ਨਾ ਕਰਕੇ ਇਹਦੇ ਤੇ ਕੋਈ ਵਧੀਆ ਰੋਸ ਕਰਨਾ ਸਾਡਾ ਬਣਦਾ ਸੈਂਟਰ ਤੋਂ, ਰੋਸ ਕਰੋ, ਪਰ ਇਹਨੂੰ ਬੰਦ ਨਾ ਕਰਿਓ। ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ ਵੀ ਨਰੇਗਾ ਦੇ ਨਾਲ ਬਹੁਤ ਪੰਜਾਬ ਦੇ ਗਰੀਬਾਂ ਦਾ ਰੋਜ਼ਗਾਰ ਚੱਲਦਾ ਤੇ ਗਰੀਬ ਜਿਹੜੇ ਆ ਅੱਜ ਉਹ ਆਪਦੇ ਮੁਹਤਾਜ ਹੋ ਜਾਣਗੇ ਆਪਦੀ ਸਮਝ ਲਓ ਕਮਾਈ ਤੋਂ। ਤੇ ਕੋਈ 60-40 ਜੇ ਸਰਕਾਰ ਨੇ ਕੀਤਾ, ਉਹ ਸਾਰੇ ਆਲ ਓਵਰ ਇੰਡੀਆ 'ਚ ਕੀਤਾ। ਸਾਡਾ ਫਰਜ਼ ਬਣਦਾ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਇਹਦਾ ਵਿਰੋਧ ਕਰੀਏ, ਪਰ ਇਹਨੂੰ ਬੰਦ ਨਾ ਕਰੀਏ। ਜੇ ਸਰਕਾਰ ਨੂੰ ਕੋਲੋਂ ਪੈਸੇ ਪਾਉਣੇ ਵੀ ਪੈਂਦੇ ਆ ਤੇ 500-400 ਕਰੋੜ ਸਰਕਾਰ ਵਾਸਤੇ ਕੋਈ ਮਾਇਨੇ ਨਹੀਂ ਰੱਖਦਾ ਸਾਰੇ ਪੰਜਾਬ ਵਾਸਤੇ। ਤੇ ਦੂਜਾ ਨੰਬਰ, ਇੱਕ ਤੁਹਾਨੂੰ ਮੈਂ ਸਲਾਹ ਵੀ ਦਿੰਦਾ, ਤੁਸੀਂ ਮੰਡੀ ਬੋਰਡ ਦੇ ਵਿੱਚ ਜਿਹੜੀਆਂ ਸੜਕਾਂ ਬਣਦੀਆਂ ਉਹਨੂੰ ਇਹਦੇ ਨਾਲ ਜੋੜੋ। 60% ਤੁਹਾਨੂੰ ਸਰਕਾਰ ਦੇ ਰਹੀ ਆ ਸਹੂਲਤ, 40% ਤੁਸੀਂ ਆਪਦੇ ਇੱਥੋਂ ਨਾਲ ਲਾਓ ਉਹਨੂੰ, ਇਹਨੂੰ ਦੂਸਰੇ ਬੰਨੇ ਮਰਜ ਕਰੋ। ਜਦੋਂ ਪਹਿਲੋਂ ਸੈਂਟਰ ਨੇ ਇਹ ਕੰਮ ਸ਼ੁਰੂ ਕੀਤਾ ਸੀ, ਉਦੋਂ ਵੀ ਮੈਂ ਬਲਾਕ ਸੰਮਤੀ ਦਾ ਚੇਅਰਮੈਨ ਸਾਂ, ਇਹ ਵੀ ਸਕੀਮਾਂ ਅਸੀਂ ਹੀ ਦਿੰਦੇ ਰਹੇ ਹਾਂ। ਬਲਾਕ ਸੰਮਤੀ ਦੇ ਚੇਅਰਮੈਨ ਹੋਣ ਦੇ ਬਾਵਜੂਦ ਵੀ ਇਹਨੂੰ ਜੁਆਇੰਟ ਕਰਕੇ ਜਿਹੜੀ ਗ੍ਰਾਂਟ ਦਿੰਦੇ ਹੋ, ਜੁਆਇੰਟ ਕਰਕੇ ਉਹਨਾਂ ਨਾਲ ਆਪਾਂ ਦੇਣ ਲੱਗ ਪਈਏ ਤੇ ਆਪਾਂ ਨੂੰ ਜਿਹੜੀ ਲੇਬਰ ਦੀ ਸਹੂਲਤ ਆ ਉਹ ਆਪਾਂ ਨੂੰ ਬਹੁਤ ਵੱਡੀ ਲੇਬਰ ਦੀ ਸਹੂਲਤ ਮਿਲੂ ਤੇ ਨਾਲ ਸਾਨੂੰ ਮਟੀਰੀਅਲ ਮਿਲੂਗਾ। ਤੇ ਜਿਹੜੀ ਉਹ ਚੀਜ਼ਾਂ ਆ ਉਹਨਾਂ ਦਾ ਫਰਕ ਜਿਹੜਾ ਆ ਉਹ ਪਹਿਲੋਂ ਵੀ ਪਿਆ ਸੀ ਤੇ ਅੱਜ ਉਹਦੇ ਤੇ ਕਾਮਯਾਬ ਸੀ ਇਹ ਨਰੇਗਾ, ਤੇ ਹੁਣ ਵੀ ਜੇ ਇਹਨੂੰ ਮੰਡੀ ਬੋਰਡ ਦੇ ਨਾਲ ਜੋੜ ਲਿਆ ਜਾਵੇ ਤੇ ਇਹ ਹੋਰ ਵੀ ਕਾਮਯਾਬ ਹੋ ਸਕਦਾ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤੇ ਆਪਦੇ ਭਰਾ ਦੇ ਨਾਲ ਸੰਪਰਕ ਕਰਿਓ। ਜਿਹੜੇ ਵੀ ਕਿਸੇ ਸਰਪੰਚ ਨੇ ਨਰੇਗਾ ਪਾਸ ਕਰਾ ਲਏ ਆ ਤੇ ਤੁਹਾਨੂੰ ਮਟੀਰੀਅਲ ਦੀ ਕਮੀ ਨਹੀਂ, ਜਦੋਂ ਮਰਜ਼ੀ ਮੇਰੇ ਨਾਲ ਗੱਲ ਕਰ ਲਿਓ, ਗੁਰੀ ਨਾਲ ਗੱਲ ਕਰ ਲਿਓ, ਹਰਜਸ਼ਨ ਨਾਲ ਗੱਲ ਕਰ ਲਿਓ, ਮੇਰੇ ਘਰੇ ਜਾ ਕੇ ਮਾਤਾ ਉਹਨਾਂ ਨੂੰ ਜਾ ਕੇ ਦੱਸ ਦਿਓ, ਹਰਦੇਵ ਨਾਲ ਗੱਲ ਕਰ ਲਿਓ, ਜਿਹੜੇ ਵੀ ਸਾਡੇ ਬੰਦੇ ਆ ਉਹਨਾਂ ਨਾਲ ਸੰਪਰਕ ਕਰ ਲਿਓ ਤੇ ਤੁਹਾਡਾ ਕੰਮ ਚਲਾਉਣਾ ਸਾਡੀ ਜ਼ਿੰਮੇਵਾਰੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਜੁੜੇ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹ ਜਿਹੜਾ ਇਹ ਸਰਕਾਰ ਦੇ ਕੋਲੇ ਮੇਰੀ ਆਵਾਜ਼ ਪਹੁੰਚੇ ਤਾਂ ਕਿ ਸਾਡੇ ਪੰਜਾਬ ਦੇ ਵਿੱਚ ਤੇ ਸਾਡੇ ਜਿਹੜੇ 16,000 job card ਹਲਕੇ ਸਨੌਰ ਦੇ ਵਿੱਚ ਆ, ਉਹਨਾਂ ਦਾ ਜਿਹੜਾ ਕੰਮ ਉਹ ਚੱਲਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਬੇਨਤੀ ਆ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ।